ਅਸੀਂ ਅੰਬਿਕਾ ਦੇਵੀ ਅ, ਜਿਹੜੀ ਗਊਸ਼ਾਲਾ, ਇੱਥੋਂ ਅਸੀਂ ਇਕੱਠੇ ਹੋਣਾ ਤੇ ਇੱਥੋਂ ਅਸੀਂ ਗਊਆਂ ਲਿਜਾ ਕੇ ਹੁਣ ਮਿਊਨਿਸਪਲ ਕੌਂਸਲ ਦੇ ਦਫ਼ਤਰ ਦੇ ਵਿੱਚ ਜਿ- ਇਹਨਾਂ ਦੀ ਚੱਲਦੀ ਮੀਟਿੰਗ ਦੇ ਵਿੱਚ ਉੱਥੇ ਬੰਨ ਕੇ ਆਵਾਂਗੇ। ਕੀਤੀ ਹੈ ਵੀ ਜੇ ਤਾਂ ਕਿਸੇ ਨੇ ਰਾਜਨੀਤੀ ਕਰਨੀ ਹੈ ਬਾਈ ਜੀ, ਫਿਰ ਤਾਂ ਉਹ ਨਾ ਆਵੇ ਪਰਸੋਂ ਚੌਵੀ ਤਰੀਕ ਨੂੰ। ਜੇ ਕਿਸੇ ਨੂੰ ਵਾਕਈ ਇਸ ਗੱਲ ਦਾ ਦੁੱਖ ਹੈ ਤੇ ਚਾਹੁੰਦੇ ਆ।
ਜਿਹੜਾ ਗਊਸ਼ਾਲਾ ਦਾ ਮੁੱਦਾ ਜਿਹੜਾ ਭਖਿਆ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹ ਮੁੱਦਾ ਅੱਜ ਦਾ ਨਹੀਂ ਕੋਈ ਭਖਿਆ ਹੋਇਆ, ਦੋ ਹਜ਼ਾਰ ਸੋਲਾਂ ਤੋਂ ਇਹ ਮੁੱਦਾ ਜਿਹੜਾ ਹੈਗਾ ਇਹਨਾਂ ਨੇ ਏਜੰਡੇ ਤੇ ਲੈ ਕੇ ਆਉਣਾ ਸੀ। ਪਹਿਲਾਂ ਕੁਝ ਐਮਸੀਆਂ ਨੇ ਉਪਰਾਲਾ ਕੀਤਾ ਸੀ, ਉਦੋਂ ਮਤਾ ਪੈ ਗਿਆ ਸੀ, ਜਗ੍ਹਾ ਫਾਈਨਲ ਹੋ ਗਈ, ਮਿਊਨਿਸਪਲ ਕੌਂਸਲ ਦੇ ਕੋਲ ਹੈ। ਪਤਾ ਨਹੀਂ ਕਿਆ ਢੂਚਰ ਅੜਦੀ ਹੈ ਇਹਨਾਂ ਨੂੰ, ਕਿਆ ਤਕਲੀਫ ਹੈ ਵੀ ਜਿਹੜੀਆਂ ਗਊਆਂ ਸੜਕਾਂ ਦੇ ਉੱਤੇ ਘੁੰਮ ਰਹੀਆਂ ਨੇ। ਬਾਰ-ਬਾਰ ਹਾਈ ਕੋਰਟ ਦੀਆਂ ਕੋਈ ਕਿਸੇ ਤਰ੍ਹਾਂ ਦੀ ਕੋਈ ਅ, ਇਹਨਾਂ ਨੂੰ ਲੈਟਰ ਆ ਜਾਂਦੀ ਹੈ, ਫਿਰ ਇਹ ਸਾਡੇ ਕੋਲ ਭੱਜੇ ਫਿਰਦੇ ਨੇ ਜਾਂ ਕਿਤੇ ਹੋਰ ਜਾਂਦੇ ਨੇ ਵੀ ਅ, ਅਸੀਂ ਗਊਸ਼ਾਲਾ ਖੋਲ੍ਹਣੀ ਹੈ ਜੀ, ਜਾਂ ਤੁਸੀਂ ਗਊਆਂ ਨੂੰ ਕਿਵੇਂ ਰੱਖ ਲਓਗੇ ਜੀ, ਅਸੀਂ ਤੁਹਾਡੀ ਕੋਈ ਮਾਲੀ ਮਦਦ ਤੁਹਾਨੂੰ ਦੇ ਦਾਂਗੇ। ਸਾਨੂੰ ਕਿਸੇ ਤਰ੍ਹਾਂ ਦੀ ਮਾਲੀ ਮਦਦ ਦੀ ਲੋੜ ਨਹੀਂ ਹੈਗੀ। ਜਾਂ ਤਾਂ ਸਾਨੂੰ ਜਗ੍ਹਾ ਦੇ ਦਿਓ ਤੇ ਜਾਂ ਤੁਸੀਂ ਗਊਸ਼ਾਲਾ ਆਪਦੀ ਖੋਲ੍ਹ ਕੇ ਉੱਥੇ ਜਿਹੜੀ ਹੈਗੀ ਆ ਗਊਆਂ ਰੱਖੋ। ਅ, ਇਹ ਗਊਸ਼ਾਲਾ ਜਿਵੇਂ ਤੁਸੀਂ ਵਾਅਦਾ ਕੀਤਾ ਸੀ ਪਿਛਲੇ ਮਹੀਨੇ, ਜਿਹੜਾ ਐਮ ਐਲ ਏ ਤੁਹਾਡੇ ਜਿਹਦੀ ਡੈਥ ਹੋ ਗਈ ਗੋਗੀ ਜੀ ਦੀ, ਸੋ ਉਹ ਉਹ ਸਵਰਗਾਂ ਨੂੰ ਆਪਣਾ ਜਾ ਪਏ ਕਿਉਂਕਿ ਉਹਨਾਂ ਨੇ ਇਸ ਏਜੰਡੇ ਤੇ ਹਾਂ ਦਾ ਨਾਰਾ ਭਰਿਆ ਸੀ। ਹੁਣ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਆ ਈਓ ਦੀ ਹੈ ਜਾਂ ਪ੍ਰਧਾਨ ਦੀ ਹੈ ਜਾਂ ਐਮਸੀਆਂ ਦੀ ਹੈ, ਜਿਹੜੇ ਮੂੰਹ ਦੇ ਵਿੱਚ ਪਾਨ ਪਾਈ ਬੈਠੇ ਨੇ, ਬੋਲਦੇ ਨਹੀਂ ਕਦੇ। ਸੋ ਸਾਡੀ ਬੇਨਤੀ ਹੈ ਵੀ ਜਾਂ ਤਾਂ ਇਹਨੂੰ ਟੇਬਲ ਤੇ ਲਿਆਓ, ਏਜੰਡੇ ਦੇ ਵਿੱਚ ਪਾ ਲਓ, ਤੇ ਨਹੀਂ ਤਾਂ ਫਿਰ ਜਿਹੜੀਆਂ ਗਊਆਂ ਹੈਗੀਆਂ ਤੁਸੀਂ ਇੱਥੇ ਸਾਨੂੰ ਦੇ ਕੇ ਗਏ ਸੀ, ਉਹ ਗਊਆਂ ਤੁਹਾਡੀਆਂ ਤੁਹਾਡੀ ਵਾਪਸ ਮਿਊਨਿਸਪਲ ਕੌਂਸਲ ਦੇ ਵਿੱਚ ਅ, ਪਰਸੋਂ ਨੂੰ ਲੈ ਕੇ ਆਓ।
ਹਰਜੀਤ ਜੀ, ਤੁਹਾਡਾ ਅਗਲਾ ਕਾਰਜਕ੍ਰਮ ਕੀ ਰਹੇਗਾ ਇਹਦੇ ਵਿੱਚ?
ਅਗਲਾ ਕਾਰਜਕ੍ਰਮ ਇਹ ਹੈ ਬਾਈ ਜੀ, ਪਹਿਲਾਂ ਤਾਂ ਸਭ ਤੋਂ ਬੇਸ਼ਰਮੀ ਦੀ ਗੱਲ ਇਹ ਹੈ ਕਿ ਜਿਹੜੀ ਮਿਊਨਿਸਪਲ ਕੌਂਸਲ ਖਰੜ ਹੈਗੀ ਹੈ, ਇਹ ਸਭ ਤੋਂ ਹੀ ਨਲਾਇਕ ਨਗਰ ਕੌਂਸਲ ਖਰੜ ਹੈ। ਹਜ਼ਾਰਾਂ ਕਰੋੜ ਰੁਪਏ ਦੀ ਕੌਂਸਲ ਹੈ, ਪਰ ਜਿਹੜਾ ਇੱਕ ਇੰਨੀਆਂ ਵਾਰਦਾਤਾਂ ਹੋ ਰਹੀਆਂ, ਇਨਸੀਡੈਂਟ ਹੋ ਰਹੇ, ਲੋਕਾਂ ਦੀਆਂ ਜਾਨਾਂ ਤੱਕ ਚਲੀਆਂ ਗਈਆਂ, ਤੇ ਇਹਨਾਂ ਨੇ ਗਊਆਂ ਦੇ ਰੱਖ ਰਖਾਵ ਲਈ ਹੁਣ ਤੱਕ ਗਊਸ਼ਾਲਾ ਨਹੀਂ ਉਸਾਰੀ। ਠੀਕ ਹੈ, ਇਹਨਾਂ ਕੋਲ ਕਰੋੜਾਂ ਰੁਪਇਆ ਪਿਆ, ਸ਼ਾਇਦ ਗਊਸ਼ਾਲਾ ਦੀ ਉਸਾਰੀ ਲਈ ਵੀ ਪੈਸੇ ਪਾਸ ਹੋਏ ਪਏ ਆ, ਪਰ ਇਹ ਬਣਾ ਨਹੀਂ ਰਹੇ। ਇਹਨਾਂ ਲਈ ਬੜੀ ਨਲਾਇਕੀ ਤੇ ਬੇਸ਼ਰਮੀ ਵਾਲੀ ਗੱਲ ਹੈ। ਤੇ ਅਸੀਂ ਹੁਣ ਚੌਵੀ ਤਰੀਕ ਨੂੰ ਇਹਨਾਂ ਨੇ ਮੀਟਿੰਗ ਰੱਖੀ ਹੈ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਈਓ ਸਾਹਿਬ ਨੂੰ ਵੀ ਮੇਰੇ ਕੋਲ ਲੈਟਰ ਪਈ ਹੈ ਜਿਹੜੀ ਉਹਨਾਂ ਨੇ ਮਾਰਕ ਵੀ ਕੀਤੀ ਸੀਗੀ ਕਿ ਗਊਸ਼ਾਲਾ ਦੀ ਜਿਹੜੀ ਉਸਾਰੀ ਦਾ ਮੁੱਦਾ ਹੈਗਾ ਉਹ ਉਹਦੇ ਆਈਟਮ ਦੇ ਵਿੱਚ ਪਾਇਆ ਜਾਵੇ, ਪਰ ਇਹਨਾਂ ਵੱਲੋਂ ਨਹੀਂ ਪਾਇਆ ਗਿਆ। ਪ੍ਰਧਾਨ ਤੇ ਐਮਸੀ ਸਾਰੀ ਨਲਾਇਕ ਨੇ। ਤੇ ਅਸਾਂ ਜਿਹੜਾ ਹੁਣ ਅਸੀਂ ਫੈਸਲਾ ਕੀਤਾ ਵੀ ਚੌਵੀ ਤਰੀਕ ਨੂੰ ਗਿਆਰਾਂ ਵਜੇ ਇਹਨਾਂ ਦੀ ਮੀਟਿੰਗ ਹੈ ਤੇ ਦਸ ਵਜੇ ਅਸੀਂ ਅੰਬਿਕਾ ਦੇਵੀ ਅ, ਜਿਹੜੀ ਗਊਸ਼ਾਲਾ, ਇੱਥੋਂ ਅਸੀਂ ਇਕੱਠੇ ਹੋਣਾ ਤੇ ਇੱਥੋਂ ਅਸੀਂ ਗਊਆਂ ਲਿਜਾ ਕੇ ਹੁਣ ਮਿਊਨਿਸਪਲ ਕੌਂਸਲ ਦੇ ਦਫ਼ਤਰ ਦੇ ਵਿੱਚ ਜਿ- ਇਹਨਾਂ ਦੀ ਚੱਲਦੀ ਮੀਟਿੰਗ ਦੇ ਵਿੱਚ ਉੱਥੇ ਬੰਨ ਕੇ ਆਵਾਂਗੇ, ਤੇ ਸ਼ਾਇਦ ਫੇਰ ਹੀ ਇਹਨਾਂ ਨੂੰ ਸ਼ਰਮ ਆਏਗੀ ਕਿ ਗਊਸ਼ਾਲਾ ਜਿਹੜੀ ਹੈਗੀ ਹੈ ਇੱਥੇ ਉਸਾਰੀ ਜਾਵੇਗੀ। ਤੇ ਅਸੀਂ ਨਾਲ ਕਹਿੰਦੇ ਵੀ ਜੇ ਤੁਸੀਂ ਨਹੀਂ ਉਸਾਰ ਸਕਦੇ ਯਾਰ, ਜਿਹੜੀ ਆਲਰੇਡੀ ਗਊਸ਼ਾਲਾ ਚੱਲ ਰਹੀ ਹੈ ਅੰਬਿਕਾ ਦੇਵੀ ਗਊਸ਼ਾਲਾ, ਤਿੰਨ ਸੌ ਗਊਆਂ ਦੀ ਜਗ੍ਹਾ ਸਾਢੇ ਚਾਰ ਸੌ ਗਊ ਆਲਰੇਡੀ ਇਹ ਰੱਖੀ ਬੈਠੇ ਆ। ਠੀਕ ਹੈ, ਇਹਨਾਂ ਦੀ ਸਿਫਤ ਕਰਨੀ ਬਣਦੀ ਹੈ ਵੀ ਸਾਂਭ ਰਹੇ ਆ ਇਹ ਇਹਨਾਂ ਨੂੰ, ਹਾਲਾਂਕਿ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹਾਇਤਾ ਉਹ ਨਹੀਂ ਦਿੱਤੀ ਜਾ ਰਹੀ। ਤੇ ਅਸੀਂ ਕੋਈ ਮੈਂਬਰ ਨਹੀਂ ਹੈਗੇ, ਪਰ ਅਸੀਂ ਇੱਕ ਸਮਾਜ ਸੇਵੀ ਦੇ ਤੌਰ ਤੇ ਅਸੀਂ ਅ, ਬਾਈ ਜੀ ਉਹਨਾਂ ਸਾਂਭ ਰਹੇ ਹਾਂ, ਭੁਪਿੰਦਰ ਜੀ ਇਸ ਗਊਸ਼ਾਲਾ ਦੇ ਸੰਚਾਲਕ ਨੇ, ਤੇ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ ਕਿਉਂਕਿ ਇਹ ਸ਼ਹਿਰ ਦਾ ਮੁੱਦਾ, ਇਹਦਾ ਹੱਲ ਹੋਣਾ ਚਾਹੀਦਾ।
ਤੇ ਸਾਡੀ ਬੇਨਤੀ ਹੈ ਵੀ ਜੇ ਤਾਂ ਕਿਸੇ ਨੇ ਰਾਜਨੀਤੀ ਕਰਨੀ ਹੈ ਬਾਈ ਜੀ, ਫਿਰ ਤਾਂ ਉਹ ਨਾ ਆਵੇ ਪਰਸੋਂ ਚੌਵੀ ਤਰੀਕ ਨੂੰ। ਜੇ ਕਿਸੇ ਨੂੰ ਵਾਕਈ ਇਸ ਗੱਲ ਦਾ ਦੁੱਖ ਹੈ ਤੇ ਚਾਹੁੰਦੇ ਆ ਵੀ ਗਊਸ਼ਾਲਾ ਦੀ ਉਸਾਰੀ ਹੋਣੀ ਚਾਹੀਦੀ ਹੈ, ਤੇ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਿਨ੍ਹਾਂ ਨੂੰ ਦੁੱਖ ਹੈ, ਦਰਦ ਹੈ, ਉਹ ਸਾਰੇ ਇੱਥੇ ਦਸ ਵਜੇ ਪਹੁੰਚ ਜਾਣ ਤਾਂ ਜੋ ਅਸੀਂ ਇੱਥੋਂ ਗਊਆਂ ਲਿਜਾ ਕੇ ਜਿਹੜੀਆਂ ਹੈਗੀਆਂ ਮਿਊਨਿਸਪਲ ਕੌਂਸਲ ਦੇ ਦਫ਼ਤਰ ਦੇ ਵਿੱਚ ਬੰਨ੍ਹ ਕੇ ਆਈਏ। ਤੇ ਇੱਕ ਅਸੀਂ ਹੋਰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਇਹ ਸਾਰੇ ਦੀ ਜ਼ਿੰਮੇਵਾਰੀ ਜਿਹੜੀ ਪ੍ਰਸ਼ਾਸਨ ਹੈ, ਨਗਰ ਕੌਂਸਲ ਖਰੜ ਹੈ ਤੇ ਸਮੂਹ ਪ੍ਰਧਾਨ ਤੇ ਸਾਰੇ ਐਮਸੀ ਜਿਹੜੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਨੇ ਤੇ ਜਿਨ੍ਹਾਂ ਦੇ ਪੈਨ ਨਹੀਂ ਚੱਲ ਰਹੇ, ਇਹਨਾਂ ਦੇ ਹੱਥ ਵੀ ਬੰਨੇ ਹੋਏ ਨੇ, ਰੱਬ ਜਾਣੇ ਕਿਸ ਗੱਲ ਦਾ ਡਰ ਹੈ ਇਹਨਾਂ ਨੂੰ। ਠੀਕ ਹੈ, ਇਹਦਾ ਡਰਦੇ ਹੀ ਨਹੀਂ ਹੈ ਕਿਸੇ ਚੀਜ਼ ਤੋਂ, ਪਹਿਲੀ ਗੱਲ ਹੈ, ਕਿਉਂਕਿ ਜੋ ਇਹਨਾਂ ਨੇ ਸ਼ਹਿਰ ਦਾ ਹਾਲ ਕਰਤਾ, ਨਰਕ ਬਣਾਤਾ ਸਾਡਾ ਖਰੜ ਸ਼ਹਿਰ, ਇਸ ਕਰਕੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਸਾਡੀ ਬੇਨਤੀ ਹੈ ਵੀ ਇਹਦੇ ਜ਼ਿੰਮੇਵਾਰ ਤੁਸੀਂ ਸਾਰੇ ਹੋਵੋਗੇ ਜੇ ਕੋਈ ਵੀ ਸੜਕੀ ਵਿਘਨ ਪੈਂਦਾ ਜਾਂ ਕੋਈ ਘਟਨਾ ਹੁੰਦੀ ਹੈ।